ਜੇਕਰ ਤੁਸੀਂ ਵੀ ਗ੍ਰਾਮ ਪੰਚਾਇਤ ਦੇ ਇਲੈਕਸ਼ਨ ਲੜਨਾ ਚਾਹੁੰਦੇ ਹੋ ਤਾਂ ਇਹ ਵੀਡੀਓ ਸਪੈਸ਼ਲ ਤੁਹਾਡੇ ਲਈ ਹੈ, ਸੋ ਇਸ ਨੂੰ ਪੂਰੀ ਦੇਖਣਾ ਅੰਤ ਤੱਕ। ਇਸ ਵੀਡੀਓ ਵਿੱਚ ਅਸੀਂ ਗ੍ਰਾਮ ਪੰਚਾਇਤ ਦੀ BASIC INFORMATION ਬਾਰੇ ਜਾਣਾਂਗੇ। ਕਾਨੂੰਨੀ ਰੂਪ ਵਿੱਚ ਗ੍ਰਾਮ ਪੰਚਾਇਤ ਗ੍ਰਾਮ ਸਭਾ ਦੀ ਸਭ ਤੋਂ ਮਹੱਤਵਪੂਰਨ ਇਕਾਈ ਹੈ। ਅਸਲ ਵਿੱਚ ਗ੍ਰਾਮ ਪੰਚਾਇਤ ਹੀ ਪੇਂਡੂ ਸਥਾਨਕ ਸਵੈ ਸਰਕਾਰ ਦੀ ਸਭ ਤੋਂ ਮਹੱਤਵਪੂਰਨ ਇਕਾਈ ਹੁੰਦੀ ਹੈ। ਪੰਚਾਇਤ ਦੀ ਚੋਣ ਪੰਚਾਇਤ ਖੇਤਰ ਵਿੱਚ ਰਹਿਣ ਵਾਲੇ ਸਾਰੇ ਵੋਟਰਾਂ ਦੁਆਰਾ ਕੀਤੀ ਜਾਂਦੀ ਹੈ। ਸਮੁੱਚੇ ਭਾਰਤ ਵਿੱਚ ਲਗਭਗ ਦੋ ਲੱਖ ਪੱਚੀ ਹਜ਼ਾਰ ਤੋਂ ਵੱਧ ਗ੍ਰਾਮ ਪੰਚਾਇਤਾਂ ਕਾਰਜ ਕਰ ਰਹੀਆਂ ਹਨ ਅਤੇ ਜੇਕਰ ਗੱਲ ਕਰੀਏ ਪੰਜਾਬ ਦੀ ਤਾਂ ਇਸ ਵਿੱਚ ਗਿਆਰਾਂ ਹਜ਼ਾਰ ਛੇ ਸੌ ਪੰਚਾਇਤਾਂ ਕਾਰਜ ਕਰ ਰਹੀਆਂ ਹਨ ਇਸ ਟਾਈਮ। ਗੁਜਰਾਤ ਵਿੱਚ ਗ੍ਰਾਮ ਪੰਚਾਇਤ ਨੂੰ ਨਗਰ ਪੰਚਾਇਤ ਆਖ ਕੇ ਸੰਬੋਧਨ ਕੀਤਾ ਜਾਂਦਾ ਹੈ। ਇਸੇ ਤਰ੍ਹਾਂ ਤਾਮਿਲਨਾਡੂ ਵਿੱਚ ਇਸ ਨੂੰ ਕਸਬਾ ਪੰਚਾਇਤ ਕਿਹਾ ਜਾਂਦਾ ਹੈ। ਬਿਹਾਰ ਵਿੱਚ ਪੰਚਾਇਤ ਨੂੰ ਕਾਰਜਕਾਰੀ ਸਮਿਤੀ ਕਿਹਾ ਜਾਂਦਾ ਹੈ, ਪਰ ਇਸ ਦਾ ਸਭ ਤੋਂ ਪਿਆਰਾ ਤੇ ਹਰਮਨ ਪਿਆਰਾ ਨਾਮ ਗ੍ਰਾਮ ਪੰਚਾਇਤ ਜਾਂ ਪਿੰਡ ਦੀ ਪੰਚਾਇਤ ਹੀ ਹੈ। ਔਰ ਆਓ ਅੱਗੇ ਜਾਣੀਏ ਗ੍ਰਾਮ ਪੰਚਾਇਤ ਦੀ ਰਚਨਾ ਬਾਰੇ। ਗ੍ਰਾਮ ਪੰਚਾਇਤ ਦੇ ਮੈਂਬਰਾਂ ਦੀ ਸੰਖਿਆ ਪੰਜ ਤੋਂ ਲੈ ਕੇ ਇਕੱਤੀ ਮੈਂਬਰਾਂ ਤੱਕ ਹੋ ਸਕਦੀ ਹੈ, ਪਰ ਆਮ ਕਰਕੇ ਗ੍ਰਾਮ ਪੰਚਾਇਤਾਂ ਵਿੱਚ ਪੰਜ ਤੋਂ ਨੌ ਤੱਕ ਹੀ ਮੈਂਬਰ ਹੁੰਦੇ ਹਨ। ਪੰਜਾਬ ਦੀਆਂ ਗ੍ਰਾਮ ਪੰਚਾਇਤਾਂ ਵਿੱਚ ਪੰਜ ਤੋਂ ਲੈ ਕੇ ਤੇਰ੍ਹਾਂ ਤੱਕ ਮੈਂਬਰ ਹੁੰਦੇ ਹਨ, ਜਿਨ੍ਹਾਂ ਦੀ ਚੋਣ ਪੰਚਾਇਤ ਖੇਤਰ ਵਿੱਚ ਰਹਿਣ ਵਾਲੇ ਵੋਟਰਾਂ ਦੁਆਰਾ ਪ੍ਰਤੱਖ ਅਤੇ ਗੁਪਤ ਮਤਦਾਨ ਦੁਆਰਾ ਕੀਤੀ ਜਾਂਦੀ ਹੈ। ਗ੍ਰਾਮ ਪੰਚਾਇਤ ਦੇ ਮੈਂਬਰ, ਜਿਨ੍ਹਾਂ ਨੂੰ ਪੰਚ ਕਿਹਾ ਜਾਂਦਾ ਹੈ, ਉਹਨਾਂ ਦੀ ਸੰਖਿਆ ਜਨਸੰਖਿਆ ਦੇ ਆਧਾਰ 'ਤੇ ਵੀ ਨਿਸ਼ਚਿਤ ਕੀਤੀ ਗਈ ਹੈ। ਜਿਵੇਂ ਕਿ ਕਿਸੇ ਪਿੰਡ ਦੀ ਜਨਸੰਖਿਆ ਦੋ ਸੌ ਤੋਂ ਲੈ ਕੇ ਇੱਕ ਹਜ਼ਾਰ ਤੱਕ ਹੋਵੇ ਤਾਂ ਪੰਚਾਂ ਦੀ ਸੰਖਿਆ ਉਸ ਪਿੰਡ ਦੀ ਪੰਜ ਹੋਵੇਗੀ। ਜੇਕਰ ਕਿਸੇ ਪਿੰਡ ਦੀ ਸੰਖਿਆ ਇੱਕ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਤੱਕ ਹੋਵੇ ਤਾਂ ਉਸ ਪਿੰਡ ਦੇ ਪੰਚਾਂ ਦੀ ਸੰਖਿਆ ਸੱਤ ਹੋਵੇਗੀ। ਜੇਕਰ ਕਿਸੇ ਪਿੰਡ ਦੀ ਜਨਸੰਖਿਆ ਦੋ ਹਜ਼ਾਰ ਤੋਂ ਲੈ ਕੇ ਪੰਜ ਹਜ਼ਾਰ ਤੱਕ ਹੋਵੇ ਤਾਂ ਉਸ ਪਿੰਡ ਦੇ ਪੰਚਾਂ ਦੀ ਸੰਖਿਆ ਨੌ ਹੋਵੇਗੀ ਅਤੇ ਜੇਕਰ ਪੰਜ ਹਜ਼ਾਰ ਤੋਂ ਲੈ ਕੇ ਦਸ ਹਜ਼ਾਰ ਤੱਕ ਜਨਸੰਖਿਆ ਹੋਵੇ ਤਾਂ ਉਸ ਪਿੰਡ ਦੇ ਪੰਚਾਂ ਦੀ ਸੰਖਿਆ ਗਿਆਰਾਂ ਹੋਵੇਗੀ ਅਤੇ ਜੇਕਰ ਦਸ ਹਜ਼ਾਰ ਤੋਂ ਵੱਧ ਜਾਵੇ ਜਨਸੰਖਿਆ ਤਾਂ ਉਸ ਪਿੰਡ ਦੇ ਪੰਚਾਂ ਦੀ ਸੰਖਿਆ ਤੇਰ੍ਹਾਂ ਹੋ ਜਾਂਦੀ ਹੈ। ਸੋ ਇਹ ਸੀ ਸਾਥੀਓ BASIC INFORMATION ਗ੍ਰਾਮ ਪੰਚਾਇਤ ਬਾਰੇ। ਤੋਂ ਅੱਗੇ ਆਉਣ ਵਾਲੀ ਵੀਡੀਓ ਵਿੱਚ ਅਸੀਂ ਤੁਹਾਨੂੰ ਹੋਰ ਵੀ ਗਾਈਡ ਕਰਦੇ ਰਹਾਂਗੇ ਕਿ ਗ੍ਰਾਮ ਪੰਚਾਇਤ ਕਿਵੇਂ ਵਰਕ ਕਰਦੀ ਹੈ, ਸਰਪੰਚ ਦੀਆਂ ਕੀ ਕੀ ਪਾਵਰਾਂ ਹੁੰਦੀਆਂ, ਅਜਿਹੇ ਬਹੁਤ ਸਾਰੇ ਟੌਪਿਕ ਅਸੀਂ ਤੁਹਾਡੇ ਲਈ ਲੈ ਕੇ ਆ ਰਹੇ ਹਾਂ। ਸੋ ਜੇਕਰ ਤੁਸੀਂ ਗ੍ਰਾਮ ਪੰਚਾਇਤ ਦੇ ਇਲੈਕਸ਼ਨ ਲੜਨਾ ਚਾਹੁੰਦੇ ਹੋ ਤੇ ਸਾਡੇ ਨਾਲ ਪਰਸਨਲ ਟ੍ਰੇਨਿੰਗ ਲੈਣਾ ਚਾਹੁੰਦੇ ਹੋ ਜਾਂ ਇਲੈਕਸ਼ਨ ਦੇ ਸਮਾਨ ਬਾਰੇ ਕਿਸੇ ਵੀ ਤਰ੍ਹਾਂ ਦੀ ਜਾਂਚ ਪੜਤਾਲ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਸਕਰੀਨ ਤੇ ਦਿੱਤੇ ਗਏ WhatsApp number ਤੇ ਸਾਡੇ ਨਾਲ WhatsApp ਰਾਹੀਂ ਕੰਟੈਕਟ ਕਰ ਸਕਦੇ ਹੋ। ਸਾਡੀ ਟੀਮ ਤੁਹਾਨੂੰ ਪੂਰਾ ਸਹਿਯੋਗ ਕਰੇਗੀ ਔਰ ਅਸੀਂ ਸ਼ੁਭ ਇੱਛਾਵਾਂ ਦਿੰਦੇ ਹਾਂ ਕਿ ਤੁਸੀਂ ਗ੍ਰਾਮ ਪੰਚਾਇਤ ਦਾ ਇਲੈਕਸ਼ਨ ਵਧੀਆ ਵਧੀਆ ਲੜੋ ਔਰ ਪੰਜਾਬ ਦੇ ਵਿੱਚ ਖੂਬ ਤਰੱਕੀ ਕਰੋ, ਆਪਣੇ ਏਰੀਏ ਦਾ ਨਾਮ ਚਮਕਾਓ। ਪੰਜਾਬ ਦੇ ਅੰਦਰ ਗ੍ਰਾਮ ਪੰਚਾਇਤ ਦੇ ਇਲੈਕਸ਼ਨ ਬਹੁਤ ਜਲਦ ਹੋਣ ਜਾ ਰਹੇ ਹਨ। ਸੋ ਅਸੀਂ ਉਮੀਦ ਕਰਦੇ ਹਾਂ ਕਿ ਪੜ੍ਹੇ ਲਿਖੇ ਨੌਜਵਾਨ ਵਰਗ ਨੂੰ ਅੱਗੇ ਆਉਣਾ ਚਾਹੀਦਾ ਹੈ ਔਰ ਪੰਜਾਬ ਦੇ ਹਾਲਾਤਾਂ ਨੂੰ ਸੁਧਾਰਨ ਲਈ ਸਾਨੂੰ ਪਿੰਡ ਪਿੰਡ ਵਿੱਚ ਸੁਧਾਰ ਕਰਨ ਦੀ ਲੋੜ ਹੈ। ਸੋ ਆਓ ਸਾਥੀਓ, ਇੱਕ ਵਧੀਆ ਰਾਜਨੀਤੀ ਦੀ ਸ਼ੁਰੂਆਤ ਕਰੀਏ।
ਆਪਣੇ ਪਿੰਡਾਂ ਨੂੰ ਇੱਕ ਵਧੀਆ ਸਰਪੰਚ ਤੇ ਪੰਚ ਚੁਣ ਕੇ ਦਈਏ। ਸੋ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲਈ ਸਾਡੇ YouTube channel POLITICAL TIPS & TRAINING BY R H ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ ਵੱਧ ਤੋਂ ਵੱਧ। ਧੰਨਵਾਦ ਜੀ।